ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਹੈ? ਸਾਰੇ ਠੀਕ ਠਾਕ ਹੋ? ਗੋਲਗੱਪੇ ਅਜਿਹਾ ਸਟਰੀਟ ਫੂਡ ਹੈ ਜਿਸ ਦਾ ਨਾਮ ਸੁਣਦਿਆਂ ਹੀ ਹਰ ਕਿਸੇ ਦੇ ਮੂੰਹ 'ਚ ਪਾਣੀ ਆ ਜਾਂਦਾ ਹੈ। ਜ਼ਿਆਦਾਤਰ ਲੋਕ ਇਸ ਨੂੰ ਸ਼ਾਮ ਦੇ ਸਨੈਕਸ 'ਚ ਖਾਣਾ ਪਸੰਦ ਕਰਦੇ ਹਨ। ਭਾਰਤ ਦੇ ਵੱਖ-ਵੱਖ ਥਾਵਾਂ 'ਤੇ ਇਸ ਨੂੰ ਵੱਖ-ਵੱਖ ਨਾਵਾਂ ਨਾਲ ਜਾਣਿਆ ਜਾਂਦਾ ਹੈ। ਕੁਝ ਲੋਕ ਇਸ ਨੂੰ ਪਾਣੀ ਪੂਰੀ ਕਹਿੰਦੇ ਹਨ ਤੇ ਕੁਝ ਇਸ ਨੂੰ ਪੁਚਕਾ ਕਹਿੰਦੇ ਹਨ। ਇਸ ਤੋਂ ਇਲਾਵਾ ਇਸ ਸਟਰੀਟ ਫੂਡ ਦੇ ਕਈ ਨਾਂ ਵੀ ਹਨ। ਪਰ ਕੀ ਤੁਸੀਂ ਜਾਣਦੇ ਹੋ ਕਿ ਕਰਨਾਟਕਾ ਵਿੱਚ ਪਾਣੀ ਪੂਰੀ ਦੇ 22 ਪ੍ਰਸਿੱਧ ਨਮੂਨੇ Food Safety and Standard Authority of India ਦੇ ਗੁਣਵੱਤਾ ਦੇ ਮਾਪਦੰਡਾਂ ਨੂੰ ਪੂਰਾ ਕਰਨ ਵਿੱਚ ਫੇਲ ਹੋ ਗਏ ਹਨ? ਨੰਬਰ 1, ਰਿਪੋਰਟ ਕੀ ਕਹਿੰਦੀ ਹੈ? ਡੇਕਨ ਹੈਰਾਲਡ ਦੀ ਇੱਕ ਰਿਪੋਰਟ ਅਨੁਸਾਰ ਕਰਨਾਟਕਾ ਵਿੱਚ ਵਿਕਣ ਵਾਲੇ ਗੋਲਗੱਪਿਆਂ ਦੇ ਲਗਭਗ 22% ਸੈਂਪਲ FSSAI ਦੇ ਸੁਰੱਖਿਆ ਮਾਪਦੰਡਾਂ ਨੂੰ ਪੂਰਾ ਕਰਨ ਵਿੱਚ ਅਸਫਲ ਰਹੇ ਹਨ। ਅਧਿਕਾਰੀਆਂ ਨੇ ਸੂਬੇ ਭਰ ਤੋਂ ਗੋਲਗੱਪਿਆਂ ਦੇ 260 ਸੈਂਪਲ ਲਏ ਸਨ। ਇਹਨਾਂ ਵਿੱਚੋਂ 41 ਨੂੰ ਅਸੁਰੱਖਿਅਤ ਮੰਨਿਆ ਗਿਆ ਹੈ, ਕਿਉਂਕਿ ਇਹਨਾਂ ਵਿੱਚ ਨਕਲੀ ਰੰਗਾਂ ਦੇ ਨਾਲ-ਨਾਲ ਕੈਂਸਰ ਪੈਦਾ ਕਰਨ ਵਾਲੇ ਪਦਾਰਥ ਵੀ ਸਨ। ਇਸ ਤੋਂ ਇਲਾਵਾ 18 ਨੂੰ ਘਟੀਆ ਗੁਣਵੱਤਾ ਤੇ ਖਾਣ ਲਈ ਅਸੁਰੱਖਿਅਤ ਦੱਸਿਆ ਗਿਆ ਹੈ। ਬਹੁਤ ਸਾਰੇ ਨਮੂਨੇ ਫਾਲਤੂ ਪਾਏ ਗਏ ਹਨ, ਮਨੁੱਖੀ ਖਪਤ ਲਈ ਫਿੱਟ ਨਹੀਂ ਹਨ। ਗੋਲਗੱਪਿਆਂ ਦੇ ਨਮੂਨੇ ਵਿੱਚ ਚਮਕਦਾਰ ਨੀਲਾ, ਸਨਸੈਟ ਪੀਲਾ ਅਤੇ ਟਾਰਟ੍ਰਾਜ਼ੀਨ ਵਰਗੇ ਕੈਮੀਕਲ ਪਾਏ ਗਏ ਹਨ, ਜੋ ਕਿ ਸਿਹਤ ਸਮੱਸਿਆ ਦਾ ਕਾਰਨ ਬਣ ਸਕਦੇ ਹਨ। ਨੰਬਰ 2, ਗੋਲ ਗੱਪਾ ਦਾ ਪਾਣੀ ਮਿਲਾਵਟੀ ਹੈ ਜਾਂ ਨਹੀਂ, ਇਹ ਕਿਵੇਂ ਕਰੀਏ ਜਾਂਚ? ਗੋਲ ਗੱਪਿਆਂ ਦਾ ਪਾਣੀ ਹਰ ਕੋਈ ਵੱਖ-ਵੱਖ ਤਰੀਕਿਆਂ ਨਾਲ ਤਿਆਰ ਕੀਤਾ ਜਾਂਦਾ ਹੈ, ਪਰ ਜੇਕਰ ਇਸ ਵਿੱਚ ਕਿਸੇ ਵੀ ਤਰ੍ਹਾਂ ਦੇ ਕੈਮੀਕਲ ਜਾਂ ਰੰਗ ਦੀ ਮਿਲਾਵਟ ਹੁੰਦੀ ਹੈ ਤਾਂ ਤੁਸੀਂ ਇਸ ਨੂੰ ਆਸਾਨੀ ਨਾਲ ਫੜ ਸਕਦੇ ਹੋ। ਧਿਆਨ ਰਹੇ ਕਿ ਜੇਕਰ ਪਾਣੀ ਇਮਲੀ ਦਾ ਹੋਵੇ ਤਾਂ ਇਹ ਹਲਕਾ ਭੂਰਾ ਰੰਗ ਦਾ ਹੋਵੇਗਾ, ਜਦੋਂ ਕਿ ਜੇਕਰ ਧਨੀਏ ਪੁਦੀਨੇ ਦਾ ਪਾਣੀ ਹੈ ਤਾਂ ਇਹ ਗੂੜ੍ਹਾ ਹਰਾ ਹੋਵੇਗਾ। ਜੇਕਰ ਪਾਣੀ ਦਾ ਰੰਗ ਹਲਕਾ ਹੋ ਜਾਵੇ ਤਾਂ ਇਸ ਵਿੱਚ ਤੇਜ਼ਾਬ ਦੀ ਮਿਲਾਵਟ ਹੋ ਸਕਦੀ ਹੈ। ਜੇਕਰ ਗੋਲਗੱਪੇ ਵਿੱਚ ਐਸਿਡ ਮਿਲਾਇਆ ਜਾਵੇ ਤਾਂ ਸਵਾਦ ਕੁੜੱਤਣ ਅਤੇ ਪੇਟ 'ਚ ਜਲਨ ਹੁੰਦੀ ਹੈ। ਧੰਨਵਾਦ।